ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਆਏ ਹੋਏ ਸਾਰੇ ਹੀ ਪ੍ਰੈਸ ਵਾਲੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਸਾਰੇ ਆਏ ਹੋ। ਤੇ ਮੈਂ ਧੰਨਵਾਦ ਕਰਦਾ ਸਮੂਹ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਸਾਰੇ ਹੀ ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਬਹੁਤ ਤਨਦੇਹੀ ਨਾਲ ਸਾਡੇ ਵਰਕਰਾਂ ਨੇ ਕੰਮ ਕੀਤਾ ਇਸ ਲੋਕ ਸਭਾ ਇਲੈਕਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਲਈ। ਔਰ ਲੋਕਾਂ ਦਾ ਫਤਵਾ ਵੀ ਅਸੀਂ ਆਪਣੇ ਸਿਰ ਮੱਥੇ, ਸਾਡੇ ਤੇ ਵੀ ਜੋ ਵੀ ਉਹਨਾਂ ਨੇ ਫਤਵਾ ਦਿੱਤਾ ਆ, ਉਹ ਸਾਡੇ ਸਿਰ ਮੱਥੇ। ਅਸੀਂ ਆਉਣ ਵਾਲੇ ਸਮੇਂ 'ਚ ਜਿੱਥੇ ਜਿੱਥੇ ਵੀ ਕੋਈ ਕਮੀਆਂ ਰਹਿ ਗਈਆਂ ਨੇ, ਉਹਨਾਂ ਨੂੰ ਦੂਰ ਕਰਨ ਲਈ ਵੀ ਰਾਤ ਦਿਨ ਇੱਕ ਕਰਾਂਗੇ। ਸ਼ੈਰੀ ਕਲਸੀ ਜੀ ਔਰ ਉਹਨਾਂ ਦੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਲਈ ਦਿਨ ਰਾਤ ਪਹਿਲੋਂ ਵੀ ਮਿਹਨਤ ਕਰਦੇ ਰਹੀ ਹੈ, ਆਉਣ ਵਾਲੇ ਸਮੇਂ ਵਿੱਚ ਹੋਰ ਜ਼ਿਆਦਾ ਮਿਹਨਤ ਕਰੇਗੀ। ਦੂਸਰੀ ਗੱਲ, ਅੱਜ ਤੁਹਾਨੂੰ ਇਸ ਕਰਕੇ ਸੱਦਾ ਦਿੱਤਾ ਹੈ ਕਿ ਪਿਛਲੇ ਸਮੇਂ 'ਚ ਤੁਸੀਂ ਦੇਖਦੇ ਰਹੇ ਹੋ ਕਿ ਜਦੋਂ ਵੀ ਬਾਬਾ ਜੀ ਦਾ ਵਿਆਹ ਹੁੰਦਾ ਰਿਹਾ, ਉਸ ਵੇਲੇ ਬਟਾਲਾ ਦੇ ਹਾਲਾਤ ਕੀ ਹੁੰਦੇ ਸੀ। ਪਰ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸ਼ੈਰੀ ਕਲਸੀ ਜੀ ਐਮਐਲਏ ਬਣੇ ਨੇ, ਉਹਨਾਂ ਨੇ ਸਮੂਹ ਬਟਾਲੇ ਦੇ ਸਾਰੇ ਏਰੀਏ, ਸਾਰੇ ਚੌਂਕ, ਸਾਰੇ ਹੀ ਰੋਡ ਇੰਨੇ ਖੁੱਲੇ ਕਰ ਦਿੱਤੇ ਨੇ, ਲਾਈਟਾਂ ਲਗਵਾ ਦਿੱਤੀਆਂ ਨੇ, ਸਾਰਾ ਕੁਝ, ਕਿ ਇਸ ਵਾਰ ਬਾਬਾ ਜੀ ਦੇ ਵਿਆਹ ਦੇ ਪੁਰਬ ਦੇ ਉੱਤੇ ਸਾਨੂੰ ਸਮੂਹ ਬਟਾਲਾ ਨਿਵਾਸੀਆਂ ਨੂੰ ਔਰ ਆਉਣ ਵਾਲੀ ਸਮੂਹ ਅੰਤਰਰਾਸ਼ਟਰੀ ਸੰਗਤ ਨੂੰ ਉਹਦੇ ਵਿੱਚ ਕੋਈ ਵੀ ਦਿੱਕਤ ਆਉਣ ਵਾਲੀ ਨਹੀਂ। ਆਮ ਤੌਰ ਤੇ ਅਸੀਂ ਸਾਰੇ ਚੈਨਲਾਂ ਤੇ ਵੇਖਦੇ ਰਹੇ ਹਾਂ ਕਿ ਸਾਡੀ ਪਾਰਟੀ ਨੂੰ ਭੰਡਿਆ ਬਹੁਤ ਜਾ ਰਿਹਾ, ਇੱਕ ਡਰੱਗਸ ਦੇ ਮੁੱਦੇ ਤੇ ਔਰ ਇੱਕ ਭ੍ਰਿਸ਼ਟਾਚਾਰ ਦੇ ਮੁੱਦੇ ਤੇ। ਤੁਹਾਨੂੰ ਸਾਰਿਆਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪਿਛਲੇ 70 ਸਾਲਾਂ ਦੀਆਂ ਜਿਹੜੀਆਂ ਸਰਕਾਰਾਂ ਬਣਦੀਆਂ ਆ ਰਹੀਆਂ ਨੇ, ਇਹ ਸਾਰਾ ਕੁਝ ਉਹਨਾਂ ਦੀ ਦੇਣ ਹੈ, ਉਹਨਾਂ ਨੇ ਦਿੱਤਾ ਹੈ। ਸਾਡੀ ਪਾਰਟੀ ਨੂੰ ਹੋਂਦ ਵਿੱਚ ਆਇਆ 2 2.25